ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਰਮਾਂ ਦੇ ਕੋਲ ਤਾਂ ਕਾਪੀ ਤੇ ਨਾ ਹੀ ਕਾਗਜ਼ ਹਨ, ਫਿਰ ਵੀ ਉਹ ਸਾਰੇ ਜਗਤ ਦਾ ਹਿਸਾਬ ਰੱਖਦਾ ਹੈ। ਜੋ ਕਰਮ ਆਪਾਂ ਪਹਿਲਾਂ ਕਰਦੇ ਹਾਂ, ਉਹਨਾਂ ਦਾ ਫਲ ਅੱਜ ਮਿਲਦਾ, ਜੋ ਅੱਜ ਕਰਦੇ ਹਾਂ ਉਹਨਾਂ ਦਾ ਫਲ ਜਾ ਕੇ ਅੱਗੇ ਮਿਲਦਾ। ਕਰਮਾਂ ਦਾ ਫਲ ਹਰ ਇੱਕ ਨੂੰ ਮਿਲਦਾ ਹੈ। ਕੁਝ ਫਲ ਸਮਾਂ ਪਾ ਕੇ ਹਾਸਲ ਹੁੰਦਾ ਹੈ, ਕੁਝ ਨਾਲ ਦੀ ਨਾਲ ਹੋ ਜਾਂਦਾ ਹੈ। ਫਿਰ ਆਓ ਇਸ ਦੇ ਬਾਰੇ ਜਾਣਦੇ ਹਾਂ। ਸਾਧ ਸੰਗਤ ਜੀ, ਉਸ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਸਾਧ ਸੰਗਤ ਜੀ, ਇੱਕ ਵਾਰ ਇੱਕ ਨਗਰ ਦੇ ਵਿੱਚ ਦੋ ਕੁੱਤੇ ਰਿਹਾ ਕਰਦੇ ਨੇ। ਕਹਿੰਦੇ ਉਹ ਸਾਰੇ ਨਗਰ 'ਚ ਘੁੰਮ ਫਿਰ ਕੇ ਜੋ ਕੋਈ ਰੋਟੀ ਟੁੱਕ ਮਿਲ ਜਾਂਦਾ ਉੱਥੋਂ ਖਾ ਲਿਆ ਕਰਦੇ। ਕਹਿੰਦੇ ਉਸ ਨਗਰ ਵਿੱਚ ਇੱਕ ਦਰਿਆ ਵਹਿੰਦਾ ਸੀ, ਉੱਥੇ ਇੱਕ ਸੰਤ ਫਕੀਰ ਆਇਆ ਕਰਦੇ ਸੀ। ਸੰਤ ਫਕੀਰ ਜੀ ਰੋਜ਼ ਕਥਾ ਕੀਰਤਨ ਸਰਵਣ ਕਰਦੇ। ਇਹ ਕੁੱਤੇ ਵੀ ਉੱਥੇ ਬੈਠ ਕੇ ਰੋਜ਼ ਕਥਾ ਕੀਰਤਨ ਸੁਣਿਆ ਕਰਦੇ। ਇੱਕ ਦਿਨ ਸੰਤ ਫਕੀਰ ਇਹ ਗੱਲ ਕਹਿ ਰਹੇ ਸਨ, ਮਨੁੱਖ ਨੂੰ ਹਰ ਕਰਮ ਦਾ ਫਲ ਮਿਲਦਾ, ਜੇ ਚੰਗਾ ਕਰੇਗਾ ਤੇ ਚੰਗਾ, ਜੇ ਮਾੜਾ ਕਰੇਗਾ ਤੇ ਮਾੜਾ ਫਲ ਮਿਲੇਗਾ। ਜੇਕਰ ਅੱਜ ਦੁੱਖ ਹਨ ਤਾਂ ਭਾਵ ਪਿੱਛੇ ਕੋਈ ਮਾੜਾ ਕਰਮ ਕੀਤਾ ਸੀ, ਇਸ ਕਰਕੇ ਹੁਣ ਕੁਝ ਮਾੜਾ ਨਾ ਕਰੋ। ਕਹਿੰਦੇ ਜਦੋਂ ਕੁੱਤਿਆਂ ਨੇ ਇਹ ਗੱਲ ਸੁਣੀ ਤਾਂ ਅੱਗੇ ਸੰਤ ਫਕੀਰ ਕਹਿਣ ਲੱਗੇ, ਥੋੜ੍ਹੀ ਦੂਰ ਤੇ ਇੱਕ ਥਾਂ ਉੱਥੇ ਜੋ ਇਸ਼ਨਾਨ ਕਰਕੇ ਆਉਂਦਾ ਉਹਦੇ ਸਾਰੇ ਮਾੜੇ ਕਰਮ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ। ਹੁਣ ਦੋਵੇਂ ਜਾਣੇ ਸੋਚਣ ਲੱਗੇ ਕਿ ਉਸ ਥਾਂ ਤੇ ਜਾ ਕੇ ਆਪਾਂ ਨੂੰ ਇਸ਼ਨਾਨ ਕਰਨਾ ਚਾਹੀਦਾ ਹੈ। ਅਗਲੀ ਸਵੇਰ ਹੋਈ ਤੇ ਦੋਵੇਂ ਜਾਣੇ ਨਿਕਲ ਗਏ। ਕਹਿੰਦੇ ਤੁਰਦੇ ਤੁਰਦੇ ਅਗਲੇ ਨਗਰ ਪਹੁੰਚ ਗਏ ਤੇ ਉੱਥੇ ਬੜੀ ਭੁੱਖ ਲੱਗ ਗਈ। ਕਹਿੰਦੇ ਵੱਡੇ ਦਾ ਇੱਕ ਰੰਗ ਕਾਲਾ ਸੀ ਤੇ ਇੱਕ ਦਾ ਚਿੱਟਾ। ਕਾਲਾ ਕੁੱਤਾ ਕਹਿੰਦਾ ਕਿ ਐਵੇਂ ਕਰਦੇ ਹਾਂ ਕਿ ਇੱਥੇ ਚੂਹੇ ਫਿਰਦੇ ਪਏ ਹਨ, ਇਹਨਾਂ ਨੂੰ ਖਾ ਲੈਂਦੇ ਹਾਂ। ਚਿੱਟਾ ਕਹਿਣ ਲੱਗਾ, ਭਰਾਵਾ ਚੰਗੇ ਕੰਮ ਲਈ ਚੱਲੇ ਹਾਂ, ਕਿਉਂ ਮਾੜਾ ਕਰਨਾ? ਕਹਿੰਦੇ ਫਿਰ ਦੱਸ ਕੀ ਕੀਤਾ ਜਾਵੇ? ਕਹਿੰਦੇ ਐਵੇਂ ਕਰਦੇ ਹਾਂ, ਪਿੰਡ 'ਚ ਚੱਲਦੇ ਹਾਂ, ਕਿਤਿਓਂ ਰੋਟੀ ਟੁੱਕ ਮਿਲ ਜਾਵੇਗਾ। ਚਿੱਟਾ ਕੁੱਤਾ ਕਹਿਣ ਲੱਗਾ, ਵੱਖ-ਵੱਖ ਥਾਵਾਂ ਤੇ ਜਾਂਦੇ ਹਾਂ, ਕਿਤੋਂ ਤਾਂ ਕੁਝ ਮਿਲ ਹੀ ਜਾਵੇਗਾ ਤੇ ਫਿਰ ਖਾ ਕੇ ਵਾਪਸ ਆ ਜਾਵਾਂਗੇ। ਦੋਵੇਂ ਜਾਣੇ ਚਲੇ ਗਏ। ਕਹਿਣ ਲੱਗੇ ਕਿ ਇੱਥੇ ਹੀ ਜਿਹਨੂੰ ਰੋਟੀ ਟੁੱਕ ਮਿਲ ਗਿਆ ਢਿੱਡ ਭਰ ਕੇ ਤੇ ਇਸੇ ਥਾਂ ਤੇ ਹੀ ਆ ਜਾਵਾਂਗੇ। ਕਹਿੰਦੇ ਠੀਕ ਹੈ। ਹੁਣ ਪਹਿਲਾਂ ਕਾਲਾ ਕੁੱਤਾ ਜਾਂਦਾ। ਕਹਿੰਦੇ ਇੱਕ ਨਗਰ ਦੇ ਵਿੱਚ ਜਦੋਂ ਗਿਆ ਤੇ ਇੱਕ ਘਰ ਸੀ, ਬੂਹਾ ਖੁੱਲ੍ਹਾ ਪਿਆ ਸੀ। ਦੇਖਦਾ ਕਿ ਇੱਕ ਬੀਬੀ ਮਧਾਣੀ ਜਿਹੜੀ ਹੈ ਉਹ ਰਿੜਕੀ ਜਾਂਦੀ ਹੈ। ਉਹਨੇ ਮਧਾਣੀ ਰਿੜਕ ਕੇ ਤੇ ਇੱਕ ਭਾਂਡੇ 'ਚ ਘਿਓ ਕੱਢ ਕੇ ਤੇ ਰਸੋਈ 'ਚ ਕੁਝ ਲੈਣ ਦੇ ਲਈ ਚਲੀ ਜਾਂਦੀ ਹੈ। ਹੁਣ ਕਾਲਾ ਕੁੱਤਾ ਕਾਹਲੀ ਕਾਹਲੀ ਕਦਮਾਂ ਦੇ ਨਾਲ ਅੰਦਰ ਜਾਂਦਾ ਤੇ ਚਾਟੀ ਦੇ ਵਿੱਚ ਛੇਤੀ ਛੇਤੀ ਮੂੰਹ ਪਾ ਕੇ ਕਹਿੰਦੇ ਕਿ ਉਹਨੇ ਲੱਸੀ ਪੀ ਲਈ, ਫਿਰ ਉਹਨੇ ਮੱਖਣ ਖਾ ਲਿਆ। ਕਹਿੰਦੇ ਲੱਸੀ ਥੋੜ੍ਹੀ ਪੀਤੀ ਤੇ ਥੋੜ੍ਹਾ ਮੱਖਣ ਖਾਧਾ ਤੇ ਹੁਣ ਬੀਬੀ ਨੇ ਇਹ ਚੀਜ਼ ਵੇਖ ਲਈ ਤੇ ਕਹਿੰਦੇ ਹੁਣ ਉਹਨੂੰ ਬੜਾ ਗੁੱਸਾ ਆਇਆ। ਉਹਨੇ ਕੀ ਕੀਤਾ ਕਿ ਡੰਡਾ ਚੁੱਕਿਆ ਤੇ ਉਹ ਕਾਲੇ ਕੁੱਤੇ ਨੂੰ ਬੜੀ ਜ਼ੋਰ ਦੀ ਮਾਰ ਦਿੱਤਾ। ਉਹ ਜਦੋਂ ਡੰਡਾ ਮਾਰਿਆ ਤੇ ਉਹਦਾ ਜਿਹੜਾ ਲੱਕ ਸੀ, ਕਹਿੰਦੇ ਉਹ ਦੋ ਹਿੱਸੇ ਹੋ ਗਏ। ਕਹਿੰਦੇ ਉਹ ਬੜਾ ਵਿਚਾਰਾ ਕਲਪਿਆ। ਉਹ ਉੱਚੀ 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 ਮਾੜਾ ਵੀ ਬੋਲੀ ਜਾਵੇ, ਤੈਨੂੰ ਅਕਲ ਨਹੀਂ, ਤੂੰ ਮੇਰੀ ਮਧਾਣੀ ਜੂਠੀ ਕਰ ਦਿੱਤੀ, ਤੂੰ ਐਵੇਂ ਕਰਦਾ। ਉੱਚੀ ਉੱਚੀ ਰੌਲਾ ਪਾਈ ਗਈ ਤੇ ਇਹ ਘੜੀਸ ਘੜੀਸ ਕੇ ਤੇ ਹੌਲੀ ਹੌਲੀ ਬਾਹਰ ਆ ਗਿਆ। ਜਿਹੜਾ ਚਿੱਟਾ ਕੁੱਤਾ ਸੀ ਉਹ ਵੀ ਕਿਸੇ ਘਰ 'ਚ ਵੇਖਣ ਦਿਆ ਸੀ ਕਿ ਬੀਬੀ ਮਧਾਣੀ ਰੜਕਦੀ ਪਈ ਸੀ। ਉਹ ਗਿਆ, ਬੀਬੀ ਅੰਦਰ ਚਲੀ ਗਈ ਤੇ ਉਹਨੇ ਪਹਿਲਾਂ ਚਾਟੀ ਤੇ ਲੱਸੀ ਪੀਤੀ, ਫਿਰ ਮੱਖਣ ਖਾਣ ਲੱਗਾ। ਹੁਣ ਬੀਬੀ ਨੇ ਦੇਖਿਆ ਕਿ ਕੁੱਤੇ ਨੇ ਤਾਂ ਖਾ ਲਿਆ ਹੈ, ਹੁਣ ਮੇਰੇ ਤੇ ਕਿਸੇ ਕੰਮ ਦਾ ਨਹੀਂ। ਉਹਨੇ ਉਹ ਮਧਾਣੀ ਜਿਹੜੀ ਸੀ ਪਾਸੇ ਰੱਖੀ, ਉਹ ਚਾਟੀ ਵਾਲੀ ਲੱਸੀ ਇੱਕ ਭਾਂਡੇ ਬੱਠਲ 'ਚ ਪਾ ਕੇ ਤੇ ਉਹਨੂੰ ਪਿਆ ਦਿੱਤੀ। ਜਿਹੜਾ ਮੱਖਣ ਸੀ ਉਹ ਵੀ ਉਸੇ ਵਿੱਚ ਪਾ ਦਿੱਤਾ ਤੇ ਚੁੱਲ੍ਹੇ ਵਿੱਚੋਂ ਸਵਾਹ ਕੱਢੀ ਤੇ ਉਹਨੂੰ ਧੋ ਮਾਂਜ ਕੇ ਚੰਗੀ ਤਰ੍ਹਾਂ ਕੂਚਿਆ ਤੇ ਫਿਰ ਉਸ ਨੂੰ ਕਹਿੰਦੇ ਕਿ ਉਸ ਸਮੇਂ ਹਰ ਘਰ 'ਚ ਚੌਂਕੇ ਹੁੰਦੇ ਸਨ ਤੇ ਉਹਦੇ ਉੱਤੇ ਰੱਖ ਦਿੱਤਾ। ਉਹ ਉੱਥੋਂ ਖਾ ਪੀ ਕੇ ਤੇ ਉਹਨੂੰ ਅਸੀਸ ਦੇ ਕੇ ਕਿ ਤੇਰਾ ਘਰ ਵਧੇ ਫੁੱਲੇ, ਤੂੰ ਮੈਨੂੰ ਖਵਾਇਆ, ਤੇ ਉਹ ਬਾਹਰ ਆ ਗਿਆ। ਹੁਣ ਜਿਹੜੀ ਥਾਂ ਮਿਲਣਾ ਸੀ ਉਸ ਥਾਂ ਤੇ ਦੋਨੋਂ ਜਾਣੇ ਆ ਗਏ। ਹੁਣ ਚਿੱਟਾ ਕੁੱਤਾ ਆ ਕੇ ਦੇਖਦਾ ਕਿ ਕਾਲੇ ਦਾ ਤੇ ਲੱਕ ਹੀ ਟੁੱਟਿਆ ਪਿਆ ਹੈ। ਉਹ ਕਹਿੰਦਾ, ਭਰਾਵਾ, ਇਹ ਸਭ ਕੁਝ ਕਿਵੇਂ ਹੋਇਆ? ਕਹਿੰਦਾ, ਮੈਂ ਜਿਸ ਘਰ ਗਿਆ ਸੀ ਉਹਨਾਂ ਮੇਰਾ ਲੱਕ ਤੋੜ ਦਿੱਤਾ। ਹੁਣ ਕਹਿਣ ਲੱਗਾ, ਭਰਾਵਾ, ਕਹਿੰਦੇ ਕਿ ਲੱਸੀ ਤੇ ਮੱਖਣ ਪੀਤਾ ਸੀ, ਮੈਂ ਮੂੰਹ ਪਾਇਆ ਸੀ ਤੇ ਉਹਨੇ ਡੰਡਾ ਚੁੱਕਿਆ ਤੇ ਮੇਰਾ ਲੱਕ ਤੋੜ ਦਿੱਤਾ। ਉਹ ਕਹਿਣ ਲੱਗਾ, ਉਹ ਭਲੇ ਪੁਰਖੋ, ਉਹਨੇ ਤੇਰਾ ਲੱਕ ਤੋੜ ਦਿੱਤਾ? ਕਹਿੰਦਾ, ਹਾਂ, ਉਹਨੇ ਮੇਰਾ ਲੱਕ ਤੋੜ ਦਿੱਤਾ। ਜਦੋਂ ਇਹ ਗੱਲ ਕਹੀ ਤੇ ਉਹ ਕਹਿੰਦਾ, ਹੁਣ ਇਹਨੇ ਮੇਰਾ ਲੱਕ ਤੋੜਿਆ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਇਹਦਾ ਵੀ ਲੱਕ ਟੁੱਟ ਜਾਵੇ। ਇੰਨਾ ਕਹਿ ਕੇ ਉਹਨੇ ਸਵਾਸ ਤਿਆਗ ਦਿੱਤੇ। ਹੁਣ ਜਿਹੜਾ ਚਿੱਟਾ ਕੁੱਤਾ ਸੀ ਉਹ ਹੁਣ ਸ਼ੁਰੂ ਤੋਂ ਉਹਦੇ ਨਾਲ ਰਹਿੰਦਾ ਪਿਆ ਸੀ, ਉਹਨੇ ਵੀ ਸਵਾਸ ਤਿਆਗ ਦਿੱਤੇ। ਕਹਿੰਦੇ ਦੋਨੋਂ ਜਾਣੇ ਸਵਾਸ ਤਿਆਗ ਕੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਪਹੁੰਚ ਗਏ। ਹੁਣ ਦੋਨਾਂ ਜਾਣਿਆਂ ਦਾ ਲੇਖਾ ਜੋਖਾ ਹੋਇਆ। ਉਧਰੋਂ ਜਿਹੜੀਆਂ ਦੋਵੇਂ ਬੀਬੀਆਂ ਸਨ ਉਹਨਾਂ ਦੇ ਘਰ ਵੀ ਜਨਮ ਹੋਣ ਵਾਲਾ ਸੀ ਕਿਸੇ ਔਲਾਦ ਦਾ। ਹੁਣ ਉਹਨਾਂ ਦੋਨਾਂ ਦੇ ਘਰ ਇਹਨਾਂ ਕੁੱਤਿਆਂ ਦਾ ਜਨਮ ਹੋਇਆ।
ਤੇ ਇਹਨਾਂ ਨੂੰ ਭੇਜ ਦਿੱਤਾ। ਜਿਹੜੀ ਬੀਬੀ ਨੇ ਲੱਸੀ ਪਿਆਈ ਸੀ ਤੇ ਮੱਖਣ ਖਵਾਇਆ ਸੀ, ਘਰ ਚਿੱਟੇ ਕੁੱਤੇ ਦਾ ਜਨਮ ਹੋਇਆ। ਕਹਿੰਦੇ ਉਹ ਪੁੱਤਰ ਦੇ ਰੂਪ 'ਚ ਉਹਦੇ ਘਰ ਹੋਇਆ। ਉਹਦਾ ਘਰ ਵਾਲਾ ਕਿਸਾਨੀ ਕਰਦਾ ਸੀ। ਜਿਸ ਦਿਨ ਜਨਮ ਹੋਇਆ, ਕਹਿੰਦੇ ਘਰ ਦੇ ਵਿੱਚ ਫਸਲਵਾੜੀ ਬੜੀ ਸੋਹਣੀ ਹੋਈ। ਕਹਿੰਦੇ ਐਵੇਂ ਲੱਗਿਆ ਕਿ ਬਰਕਤ ਨੇ ਹੀ ਘਰ ਦੇ ਵਿੱਚ ਥਾਂ ਮੱਲ ਲਈ ਹੋਵੇ। ਦੂਜੇ ਪਾਸੇ ਉਹ ਜਿਹੜਾ ਕਾਲੇ ਕੁੱਤੇ ਦਾ ਲੱਕ ਤੋੜਿਆ ਸੀ, ਕਹਿੰਦੇ ਉਹਦੇ ਘਰ ਜਿਹੜਾ ਉਹਦੇ ਘਰ ਉਹ ਪੁੱਤਰ ਬਣ ਕੇ ਆਇਆ। ਕਹਿੰਦੇ ਐਸੀ ਗੜੇਮਾਰੀ ਹੋਈ ਕਿ ਫਸਲ ਹੀ ਖਰਾਬ ਹੋ ਗਈ। ਕਹਿੰਦੇ ਫਸਲ ਖਰਾਬ ਹੋ ਗਈ ਤੇ ਆਪ ਜਦੋਂ ਬੱਚੇ ਦਾ ਜਨਮ ਹੋਇਆ ਤੇ ਉਹ ਕੋਈ ਉਹਨੂੰ ਰੋਗ ਲੱਗ ਗਿਆ। ਹੁਣ ਜੋ ਕਮਾਉਂਦਾ ਹੁਣ ਉਹਦੇ ਰੋਗ ਤੇ ਹੀ ਲਾ ਦਿੰਦਾ। ਕਹਿੰਦੇ ਉਹ ਬੱਚੇ ਦੀ ਦਵਾਈ ਜਿਹੜੀ ਜੋ ਵੀ ਬੂਟੀਆਂ ਲਿਆਉਂਦਾ, ਬੜੇ ਪੈਸੇ ਖਰਚ ਹੋ ਜਾਂਦੇ। ਫਸਲਵਾੜੀ ਵੀ ਨਾ ਹੁੰਦੀ ਤੇ ਐਵੇਂ ਲੱਗਦਾ ਕਿ ਦਲਿੱਦਰ ਨੇ ਆ ਕੇ ਜਿਹੜਾ ਹੈ ਘਰ ਮੱਲ ਲਿਆ ਹੈ। ਕਹਿੰਦੇ ਹੌਲੀ ਹੌਲੀ ਦੋਵੇਂ ਵੱਡੇ ਹੋਣ ਲੱਗੇ। ਕਹਿੰਦੇ ਜਿਹੜਾ ਉਹਦੇ ਘਰ ਜਿਹਨੇ ਲੱਸੀ ਪਿਆਈ ਸੀ, ਉਹ ਜਿਹੜੀ ਮਾਈ ਦੇ ਘਰ ਬਰਕਤ ਜਿਵੇਂ ਕਹਿ ਲਓ ਕਿ ਹਰ ਥਾਂ ਤੋਂ ਹੀ ਆਈ ਜਾਵੇ। ਉਹਨਾਂ ਦੋਹਾਂ ਨੂੰ ਆਪਣਾ ਪਿਛਲਾ ਜਾਮਾ ਯਾਦ ਸੀ। ਉਹ ਜਦੋਂ ਥੋੜ੍ਹੇ ਵੱਡੇ ਹੋਏ, ਪੰਜ ਛੇ ਸਾਲ ਦੇ, ਤਾਂ ਆਪਸ 'ਚ ਗੱਲਬਾਤ ਕਰਨ ਲੱਗੇ। ਕਹਿੰਦੇ ਜੋ ਹੋ ਗਿਆ ਉਹ ਛੱਡ ਦੇ। ਕਹਿੰਦਾ ਨਹੀਂ ਭਰਾਵਾ, ਇਹਨੇ ਮੇਰਾ ਲੱਕ ਤੋੜਿਆ ਸੀ, ਮੈਂ ਇਹਦਾ ਲੱਕ ਤੋੜ ਕੇ ਜਾਵਾਂਗਾ। ਉਹਨੇ ਅਕਸਰ ਹੀ ਇਹੀ ਗੱਲ ਕਿਹਾ ਕਰਨੀ। ਕਹਿੰਦੇ ਹੌਲੀ ਹੌਲੀ ਵੱਡੇ ਹੋਏ। ਕਹਿੰਦੇ ਫਸਲ ਫਸਲਵਾੜੀ ਹੋਇਆ ਨਹੀਂ ਸੀ ਕਰਦੀ ਤੇ ਕਰਜ਼ਾ ਇੰਨਾ ਵੱਧ ਗਿਆ ਸਿਰ ਤੇ, ਤੇ ਹੁਣ ਜਿਹੜਾ ਬਿਮਾਰ ਰਿਹਾ ਕਰਦਾ ਸੀ ਉਹਨਾਂ ਦੇ ਸਿਰ ਤੇ ਕਰਜ਼ਾ ਬੜਾ ਹੋ ਗਿਆ। ਚਿੰਤਾ ਦੇ ਕਾਰਨ ਪਿਤਾ ਦੀ ਜਿਹੜੀ ਮੌਤ ਹੋ ਗਈ। ਕਹਿੰਦੇ ਮਾਂ ਬੜਾ ਰੋਇਆ ਕੁਰਲਾਇਆ ਕਰਦੀ ਕਿ ਉਹੀ ਤਾਂ ਸਹਾਰਾ ਸੀ, ਹੁਣ ਸਾਡੀ ਕੌਣ ਸੁਣੇਗਾ। ਕਹਿੰਦੇ ਕੁਝ ਸਮਾਂ ਲੰਘਿਆ ਤੇ ਉਹਦਾ ਜਿਹੜਾ ਪੁੱਤਰ ਸੀ, ਜਿਵੇਂ ਉਹਨੇ ਲੱਕ ਤੋੜਿਆ ਸੀ, ਹੁਣ ਉਹਦਾ ਜਿਹੜਾ ਕੋਈ ਵੀ ਸਹਾਰਾ ਨਾ ਛੱਡਿਆ, ਭਾਵ ਉਹਦਾ ਲੱਕ ਤੋੜ ਕੇ ਤੁਰ ਗਿਆ ਤੇ ਉਹ ਵੀ ਅਕਾਲ ਚਲਾਣੇ ਕਰ ਗਿਆ। ਹੁਣ ਜਿਹੜੀ ਗਵਾਂਢਣ ਦਾ ਪੁੱਤਰ ਸੀ, ਭਾਵ ਜਿਹੜਾ ਉਹ ਚਿੱਟੇ ਕੁੱਤੇ ਨੇ ਜਨਮ ਲਿਆ ਸੀ, ਕਹਿੰਦੇ ਉਹਦੇ ਘਰ ਅਕਸਰ ਆ ਕੇ ਉਹਨੂੰ ਬੜਾ ਸਹਾਰਾ ਦੇ ਕੇ ਜਾਇਆ ਕਰਦਾ। ਪਰ ਉਹ ਅਕਸਰ ਹੀ ਉੱਚੀ ਉੱਚੀ ਕਿਹਾ ਕਰਦੀ, ਰੱਬਾ ਤੂੰ ਕਿਹੜੀ ਗੱਲ ਦਾ ਬਦਲਾ ਲਿਆ ਮੇਰੇ ਤੋਂ। ਹੁਣ ਉਹ ਵਿਚਾਰਾ ਕੁਝ ਦੱਸ ਨਹੀਂ ਸੀ ਸਕਦਾ। ਇੱਕ ਸੰਤ ਫਕੀਰ ਲੰਘਦੇ ਨੇ ਤੇ ਉਹਨੂੰ ਰੋਂਦਾ ਦੇਖ ਕੇ ਕੋਲ ਆ ਕੇ ਪੁੱਛਦੇ, ਮਾਈ ਕੀ ਹੋਇਆ? ਕਹਿੰਦੀ ਜੀ ਹੋਣਾ ਕੀ ਹੈ, ਮੇਰਾ ਘਰ ਮੇਰਾ ਪਤੀ ਸੀ, ਉਹ ਜਿਹੜਾ ਸਾਡੀ ਫਸਲਵਾੜੀ ਨਾ ਹੋਇਆ ਕਰਦੀ, ਚਿੰਤਾ ਦੇ ਕਰਕੇ ਉਹ ਹਰ ਸਮੇਂ ਚਿੰਤਾ 'ਚ ਰਿਹਾ ਕਰਦਾ। ਕਰਜ਼ਾ ਵਧਣ ਲੱਗ ਗਿਆ ਤੇ ਰੱਬ ਨੇ ਪੁੱਤਰ ਦੀ ਦਾਤ ਦਿੱਤੀ ਸੀ। ਕਹਿੰਦੇ ਉਹ ਵੀ ਬਿਮਾਰ ਰਿਹਾ ਕਰਦਾ ਤੇ ਉਹਦੇ ਕਰਕੇ ਕਰਜ਼ਾ ਹੋ ਗਿਆ ਤੇ ਮੇਰਾ ਪਤੀ ਚਿੰਤਾ ਦੇ ਕਰਕੇ ਅਕਾਲ ਚਲਾਣੇ ਕਰ ਗਿਆ। ਹੌਲੀ ਹੌਲੀ ਪੁੱਤਰ ਨੂੰ ਵੱਡਾ ਕੀਤਾ, ਪੰਦਰਾਂ ਸੋਲਾਂ ਵਰਿਆਂ ਦਾ ਹੋਇਆ ਤੇ ਹੁਣ ਉਹ ਵੀ ਅਕਾਲ ਚਲਾਣੇ ਕਰ ਗਿਆ। ਕਹਿੰਦੇ ਮੇਰਾ ਤਾਂ ਲੱਕ ਤੋੜ ਕੇ ਰੱਖ ਦਿੱਤਾ।
ਮੈਂ ਕੀ ਗੁਨਾਹ ਕੀਤਾ ਸੀ, ਪਰਮਾਤਮਾ ਨੇ ਇਹ ਸਜ਼ਾ ਦਿੱਤੀ ਹੈ। ਕਹਿੰਦੇ ਸੰਤ ਫਕੀਰ ਜੀ ਕੁਝ ਸਮੇਂ ਲਈ ਚੁੱਪ ਰਹੇ ਤੇ ਫਿਰ ਕਹਿਣ ਲੱਗੇ, ਮਾਈ, ਸਭ ਨੂੰ ਕਰਮਾਂ ਦਾ ਫਲ ਮਿਲਦਾ ਹੈ। ਜੋ ਕਰਮ ਆਪਾਂ ਕਰਦੇ ਹਾਂ ਉਹੀ ਫਲ ਬੀਜਦੇ ਹਾਂ, ਉਹੀ ਫਲ ਵੱਢਿਆ ਕਰਦੇ ਹਾਂ। ਜੋ ਬੀਜੇਗਾ ਉਹੀ ਕੱਟੇਗਾ। ਮਾਈ ਕਹਿਣ ਲੱਗੀ, ਏਡਾ ਕੀ ਮਾੜਾ ਕੀਤਾ ਸੀ ਜਿਹਦਾ ਇਹ ਫਲ ਮਿਲਿਆ? ਕਹਿੰਦੇ, ਯਾਦ ਕਰ, ਇੱਕ ਦਿਨ ਤੂੰ ਮਧਾਣੀ ਰਿੜਕਦੀ ਪਈ ਸੀ, ਦਹੀਂ ਤੇ ਲੱਸੀ ਜਿਹੜੀ ਹੈ ਮੱਖਣ ਕੱਢਿਆ ਤੇ ਕੁੱਤਾ ਆ ਕੇ ਵਿੱਚ ਮੂੰਹ ਪਾ ਗਿਆ, ਤੂੰ ਉਹਨੂੰ ਐਸੀ ਡਾਂਗ ਮਾਰੀ ਕਿ ਉਹਦਾ ਲੱਕ ਤੋੜ ਦਿੱਤਾ। ਕਹਿੰਦੇ ਉਹਨੇ ਮੇਰਾ ਨੁਕਸਾਨ ਕੀਤਾ ਸੀ। ਉਹ ਕਹਿਣ ਲੱਗਾ ਕਿ ਇਸ ਧਰਤੀ ਤੇ ਜੋ ਜੀ ਆਇਆ ਹੈ ਆਪਣੇ ਹਿੱਸੇ ਦਾ ਨਾਲ ਲੈ ਕੇ ਆਇਆ ਹੈ, ਤੇ ਜੇ ਤੂੰ ਇਹ ਸਮਝਦੀ ਕਿ ਮੂੰਹ ਪਾਇਆ ਹੁਣ ਉਹ ਮੇਰਾ ਤੇ ਕਿਸੇ ਕੰਮ ਦਾ ਨਹੀਂ, ਜੇ ਤੂੰ ਉਹਨੂੰ ਪਾ ਦਿੰਦੀ ਤੇ ਤੂੰ ਉਸ ਨੂੰ ਨਾ ਮਾਰਦੀ ਤੇ ਸ਼ਾਇਦ ਤੇਰੇ ਨਾਲ ਅੱਜ ਨਾ ਹੁੰਦਾ। ਕਹਿੰਦੀ ਕਿ ਕੀ ਕਹਿੰਦੇ ਹੋ? ਉਹਨੇ ਕਿਹਾ ਕਿ ਮਾਈ, ਉਹਦਾ ਜਿਹਦਾ ਤੂੰ ਲੱਕ ਤੋੜਿਆ ਸੀ ਨਾ, ਉਹ ਤੇਰੇ ਘਰ ਪੁੱਤਰ ਦਾ ਰੂਪ ਬਣ ਕੇ ਆਇਆ ਸੀ। ਤੂੰ ਉਹਦਾ ਲੱਕ ਤੋੜਿਆ, ਉਹ ਤੇਰਾ ਲੱਕ ਤੋੜਨ ਆਇਆ ਸੀ। ਜਨਮ ਹੋਇਆ ਤੇ ਰੋਗ ਦੇ ਨਾਲ ਗ੍ਰਸਤ ਹੋ ਕੇ ਆਇਆ। ਉਹਦੇ ਰੋਗ ਤੇ ਤੁਸੀਂ ਬੜੇ ਦਵਾਈਆਂ ਬੂਟੀਆਂ ਸਾਰਾ ਕੁਝ ਲਾਇਆ, ਪਰ ਉਹ ਠੀਕ ਨਾ ਹੋਇਆ। ਉਹਦੇ ਕਰਕੇ ਚਿੰਤਾ 'ਚ ਤੇਰਾ ਪਤੀ ਵੀ ਅਕਾਲ ਚਲਾਣਾ ਕਰ ਗਿਆ ਤੇ ਇੱਕ ਨਿਸ਼ਚਿਤ ਸਮੇਂ ਬਾਅਦ ਉਹ ਵੀ ਅਕਾਲ ਚਲਾਣੇ ਕਰ ਗਿਆ। ਮਾਈ ਬੜਾ ਰੋਈ ਤੇ ਕੁਰਲਾਈ। ਉਹਨੇ ਕਿਹਾ, ਮਾਈ, ਜੋ ਪਿੱਛੇ ਬੀਤਿਆ ਸੀ ਉਹ ਬੀਤ ਗਿਆ, ਅੱਗੇ ਚੰਗਾ ਬੀਜ ਲੈ, ਤੇਰੇ ਦਰ ਤੋਂ ਕੋਈ ਖਾਲੀ ਨਾ ਜਾਵੇ। ਜੇ ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਸੇ ਨੂੰ ਕਦੇ ਵੀ ਨਾ ਮਾਰੋ। ਤੂੰ ਮਾਈ ਉਸ ਸਮੇਂ ਉਹ ਕੁੱਤੇ ਨੂੰ ਬੜਾ ਮਾੜਾ ਚੰਗਾ ਬੋਲਿਆ, ਤੂੰ ਉਸ ਨੂੰ ਮਾੜਾ ਬੋਲਦੀ ਰਹੀ ਤੇ ਉਹ ਮਾੜੇ ਬੋਲ ਹੀ ਅੱਗੇ ਆ ਗਏ। ਕਦੇ ਵੀ ਕਿਸੇ ਨੂੰ ਮਾੜਾ ਨਾ ਬੋਲੋ। ਜਦੋਂ ਆਪਾਂ ਮਾੜਾ ਬੋਲਦੇ ਹਾਂ ਤੇ ਆਪਣੇ ਰਾਹ ਦੇ ਵਿੱਚ ਆਪਣੇ ਕੰਡੇ ਵਿਛਾ ਰਹੇ ਹੁੰਦੇ ਹਾਂ। ਮਾਈ, ਕਰਮ ਹਮੇਸ਼ਾ ਮੁੜ ਕੇ ਆਉਂਦੇ ਹਨ। ਜੋ ਆਪਾਂ ਸੋਚਦੇ ਹਾਂ ਉਹੀ ਆਪਾਂ ਬਣ ਜਾਂਦੇ ਹਾਂ, ਉਹੀ ਫਿਰ ਅੱਗੇ ਚੱਲ ਕੇ ਆਪਣੇ ਲਈ ਦੁੱਖ ਤੇ ਸੁੱਖ ਲੈ ਕੇ ਆਉਂਦਾ ਹੈ। ਹੁਣ ਉਹ ਸਮਝ ਚੁੱਕੀ ਸੀ ਕਿ ਉਹਦੇ ਵੱਲੋਂ ਕੀਤੇ ਮਾੜੇ ਕਰਮ ਹੀ ਉਹਦਾ ਦੁੱਖ ਤੇ ਮੁਸ਼ਕਲਾਂ ਬਣ ਕੇ ਆਏ ਹਨ। ਆਪਾਂ ਕਈ ਵਾਰ ਸੋਚਦੇ ਹਾਂ ਕਿ ਪਰਮਾਤਮਾ ਸਾਡੇ ਨਾਲ ਚੰਗੇ ਕਰਮਾਂ ਨੂੰ ਨਜ਼ਰ ਅੰਦਾਜ਼ ਕਰ ਦਿੰਦਾ ਹੈ। ਇਹ ਬਿਲਕੁਲ ਸੱਚ ਨਹੀਂ ਹੈ। ਪਰਮਾਤਮਾ ਸਾਨੂੰ ਕਦੋਂ ਤੇ ਕਿਸ ਰੂਪ ਦੇ ਵਿੱਚ ਦੇ ਰਹੇ ਹਨ, ਇਹ ਆਪਾਂ ਸਮਝ ਹੀ ਨਹੀਂ ਪਾਉਂਦੇ। ਮਨੁੱਖ ਨੂੰ ਸਮਝ ਨਹੀਂ ਆਉਂਦਾ, ਪਰ ਜੇਕਰ ਚੰਗੇ ਕਰਮ ਕਰਦੇ ਰਹੀਏ ਤਾਂ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਤੁਸੀਂ ਕਰਮਾਂ ਦੇ ਫਲ ਤੋਂ ਭੱਜ ਨਹੀਂ ਸਕਦੇ। ਭੱਜਣ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਉਹ ਫਲ ਤੁਹਾਨੂੰ ਭੋਗਣਾ ਹੀ ਪਵੇਗਾ। ਇਸ ਬਿਨਾਂ ਕਰਮ ਸ਼ਾਂਤ ਹੀ ਚੰਗੇ ਤੇ ਮਾੜੇ ਕਰਮ ਦਾ ਫਲ ਆਪਣੇ ਨਾਲ ਹੀ ਰਹਿੰਦਾ ਹੈ, ਭਾਵੇਂ ਉਹ ਦੇਰ ਨਾਲ ਮਿਲੇ ਪਰ ਮਿਲਦਾ ਜ਼ਰੂਰ ਹੈ। ਹੁਣ ਸੰਗਤ ਜੀ ਸਮਝ ਗਏ ਹੋਵੋਗੇ ਕਿ ਕਰਮ ਕੀ ਹਨ ਤੇ ਕਰਮ ਤੁਹਾਡੇ ਵੱਲੋਂ ਬੋਲੇ ਗਏ ਸ਼ਬਦ ਹਨ, ਕਰਮ ਤੁਹਾਡੇ ਵੱਲੋਂ ਬੋਲੀ ਗਈ ਬਾਣੀ ਹੈ, ਕਰਮ ਤੁਹਾਡੀ ਸੋਚ ਹੈ ਤੇ ਕਰਮ ਤੁਹਾਡੇ ਹੱਥਾਂ ਨਾਲ ਕੀਤੇ ਕਾਰਜ, ਕਰਮ ਤੁਹਾਡੇ ਅੰਦਰ ਦੀ ਭਾਵਨਾ ਹੈ ਤੇ ਕਰਮ ਸਾਡੇ ਵਿਚਾਰ ਹਨ। ਆਪਣੇ ਵਿਚਾਰ ਜਿਵੇਂ ਦੇ ਹੋਣਗੇ, ਆਪਾਂ ਉਵੇਂ ਦੇ ਹੀ ਕਰਮ ਕਰਾਂਗੇ। ਵਿਚਾਰਾਂ ਦੁਆਰਾ ਕੀਤੇ ਕਰਮ ਹੀ ਮਨੁੱਖ ਦੇ ਸੁੱਖ ਤੇ ਦੁੱਖ ਦੇ ਸਾਥੀ ਹੋਣਗੇ। ਜੇ ਵਿਚਾਰ ਗਲਤ ਨੇ ਤਾਂ ਆਪਣੇ ਵੱਲੋਂ ਕੀਤੇ ਕਰਮ ਵੀ ਗਲਤ ਹੋਣਗੇ ਤੇ ਨਤੀਜੇ ਵਜੋਂ ਗਲਤੀ ਸਾਬਤ ਹੋਣਗੇ, ਆਪਾਂ ਦੁਖੀ ਰਹਾਂਗੇ। ਸੰਗਤ ਜੀ, ਇਹ ਆਪਣੇ ਆਪ ਥੋੜ੍ਹਾ ਜਿਹਾ ਬਦਲਾਵ ਕਰਕੇ ਘਰ ਸੁੱਖ ਲੈ ਕੇ ਆ ਸਕਦੇ ਹਾਂ। ਆਪਾਂ ਨੂੰ ਇਹੀ ਸਿੱਖਿਆ ਇਸ ਤੋਂ ਵੀ ਮਿਲਦੀ ਹੈ। ਜੇ ਵਿਚਾਰ ਸਹੀ ਹਨ ਤਾਂ ਸੋਚ ਵੀ ਵਧੀਆ ਹੋਵੇਗੀ, ਹਰ ਫੈਸਲਾ ਸਹੀ ਹੋਵੇਗਾ। ਜੇ ਵਿਚਾਰ ਗਲਤ ਹਨ ਤੇ ਆਪਣੇ ਵੱਲੋਂ ਲਿਆ ਫੈਸਲਾ ਗਲਤ ਹੋਵੇਗਾ। ਇਸ ਲਈ ਵਿਚਾਰ ਤੇ ਸੋਚ ਬਦਲੋ, ਹੌਲੀ ਹੌਲੀ ਘਰ ਸੁੱਖ ਵੀ ਆ ਜਾਣਗੇ ਤੇ ਚੰਗੇ ਕਰਮ ਕਰਨਾ ਆਰੰਭ ਕਰੋ। ਦਿਨ ਦੁੱਗਣੀ ਰਾਤ ਚੌਗੁਣੀ ਤੁਹਾਡੇ ਘਰ ਤਰੱਕੀ ਹੋਵੇਗੀ। ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦੇਣਾ ਜੀ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾਉਣਾ ਜੀ। ਸੰਗਤ ਜੀ, ਜਿਹਦਾ ਭਲਾ ਚਾਹੁੰਦੇ ਹੋ ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।